ਮਾਨਸਾ ਇੱਕ ਡਿਪੂ ਹੈ ਜੀ ਤਿੰਨ ਕੋਨੇ ਦੇ ਨਾਲ ਹੀ, ਤੇ ਉੱਥੇ ਜਿਹੜਾ ਦੂਜੇ ਡਿਪੂ ਨਾਲੋਂ ਹਟ ਕੇ ਰੇਟ ਦਿੱਤਾ ਜਾਂਦਾ ਕਾਪੀਆਂ ਕਿਤਾਬਾਂ ਦਾ ਸਾਰਾ। ਤੇ ਆਓ ਤੁਹਾਨੂੰ ਗੱਲ ਕਰਾਉਂਦੇ ਹਾਂ ਜੀ। ਹਾਂਜੀ, ਦੱਸੋ ਜੀ।
ਹੁਕਮ ਕਰੋ ਬਾਈ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੇ ਇਹ ਕਾਪੀਆਂ ਦੇ ਰੇਟਾਂ ਬਾਰੇ ਜਿਹੜਾ ਦੂਜੇ ਡਿਪੂਆਂ ਤੇ ਰੌਲਾ ਚੱਲ ਰਿਹਾ ਕਿ ਬਹੁਤ ਜ਼ਿਆਦਾ ਮਹਿੰਗੀਆਂ, ਜਿਹੜੀਆਂ ਪ੍ਰਿੰਟ ਰੇਟ ਹੋਰ ਹੁੰਦੇ ਆ ਤੇ ਵੇਚੇ ਹੋਰ ਰੇਟ ਤੇ ਜਾਂਦੇ ਆ, ਤੇ ਤੁਹਾਡਾ ਇਸ ਡਿਪੂ ਦਾ ਮਤਲਬ ਕੀ ਅਸੂਲ ਹੈ ਜੀ?
ਬਾਈ ਜੀ, ਇਹ ਇੱਕ ਕੰਪਨੀ ਹੈ ਜੀ ਡੋਮਸ ਫੇਮਸ ਕੰਪਨੀ ਹੈ।
ਜੀ, ਜੀ।
50% ਲੈਸ ਦਿੰਦਾ ਜੀ।
ਠੀਕ ਹੈ ਜੀ।
50 ਪਲੱਸ 5 ਆਉਂਦਾ, 5 ਰੱਖਦਾ।
ਠੀਕ ਹੈ ਜੀ।
ਠੀਕ ਹੈ ਜੀ। ਉਦੋਂ ਬਾਅਦ ਇੱਕ ਆਹ ਦੇਖ ਲਓ ਜੀ ਰਜਿਸਟਰ। ਤੁਸੀਂ ਇਮਾਨਦਾਰੀ ਨਾਲ ਗੱਲ ਕਹਿੰਦੇ ਹੋ ਜੀ, ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਰੱਖਿਆ, ਖੜੇ ਨੇ ਗਾਹਕ।
ਜੀ।
ਜੇ ਆਹ ਕੁਆਲਿਟੀ ਕਿਸੇ ਕੰਪਨੀ ਨੇ ਵੀ ਬਣਾਈ ਹੋਵੇ ਤਾਂ ਵੀ ਆਪਣਾ ਚੈਲੰਜ ਹੈ ਜੀ।
ਦੇਖੋ ਜੀ, ਇਹ ਦੇਖਣ ਵਾਲੀ ਗੱਲ ਹੈ ਵੀ ਆਪਾਂ ਆਮ ਆਮ ਦੇਖਦੇ ਹਾਂ ਰਜਿਸਟਰ ਤੇ ਉਹਨਾਂ ਦੇ ਵਿੱਚ ਤੇ ਇਹਦੇ ਵਿੱਚ ਕੀ ਫਰਕ ਹੈ, ਤੁਸੀਂ ਲਾਈਵ ਦੇਖ ਸਕਦੇ ਹੋ।
ਆਹ ਬਾਈ ਨੂੰ ਮੈਂ ਰਜਿਸਟਰ ਦਿੱਤਾ ਜੀ, ਆਹ ਲਵੇ ਕਰਕੇ ਦੇਖੋ ਜੀ। ਆਹ ਵੀਰ ਆਪਦੇ ਮੂੰਹੋਂ ਨਾਲ ਦੱਸ ਰਿਹਾ ਵੀ ਇਹ ਸਾਡੇ 2-200 ਰੁਪਏ ਦਾ ਦਿੰਦੇ ਨੇ, ਅਸੀਂ 120 ਰੁਪਏ ਦੇ ਪੀਸ ਦੇ ਹਿਸਾਬ ਨਾਲ ਦੇ ਰਹੇ ਹਾਂ ਜੀ।
ਹਾਂ ਜੀ। 2-200, 250-250 ਦਾ ਇਹ ਆਪਾਂ ਨੂੰ ਆਹ ਦਿੰਦੇ ਰਜਿਸਟਰ ਆਪਣਾ ਗਾਹਕ, ਉਹ ਦੁਕਾਨਦਾਰ ਵੀ ਇੱਥੇ 120 ਦਾ ਇਹਨਾਂ ਨੇ ਦਿੱਤਾ ਆਪਾਂ ਨੂੰ।
ਨਾਲੇ ਉਹਨਾਂ ਨਾਲ ਜਾਣ ਪਛਾਣ ਹੁੰਦੀ ਹੈ ਦੁਕਾਨ ਨਾਲ, ਪਿੰਡ ਵਾਲਿਆਂ ਨਾਲ।
ਹਾਂਜੀ ਹਾਂਜੀ।
ਉਹ ਬਾਈ ਸੱਚ ਇੱਕ ਜਾਣ ਪਛਾਣ ਤੋਂ ਗੱਲ ਜ਼ਿਆਦਾ ਆ ਗਈ ਲੈ ਹੁਣ।
ਹਾਂ, ਪਿੰਡ ਵਾਲਿਆਂ ਵੀ ਬਹੁਤ ਫਰਕ ਆ ਜੀ ਆਹ।
ਮੇਰੇ ਕੋਲ ਰਾਮਪੁਰੇ ਕੋਲੋਂ ਕਿਸੇ ਬੁੱਕ ਡਿਪੂ ਨੇ ਭੇਜਿਆ ਸੀਗਾ ਪਿਛਲੇ ਵਾਰੀ, ਕਹਿੰਦਾ ਊਂ ਤਾਂ ਮੈਂ 55 ਦੀ ਕਾਪੀ ਜਾਂ 50 ਦੀ ਵੇਚਦਾ, ਤੂੰ ਮੇਰਾ ਰਿਸ਼ਤੇਦਾਰ ਹੈ, ਮੈਂ ਤੈਨੂੰ ਲਾਉਂਗਾ 45 ਦੀ। ਉਹ ਮੈਂ ਕਿਹਾ ਮੇਰੀ ਕੋਈ ਰਿਸ਼ਤੇਦਾਰੀ, ਤੇਰੇ ਲਈ 27.5 ਰੁਪਏ ਦਾ। ਅੱਜ ਵੀ ਉਹੀ ਕੰਮ ਹੈ। ਉਹ ਰਾਮਪੁਰੇ ਦੇ ਵਿੱਚ ਪਿੰਡ 'ਚ ਕੋਈ ਪਿੰਡ ਪੈਂਦਾ ਸੀ, ਵੀਰ ਭਾਈ ਸੀ ਮੇਰਾ, ਜ਼ਿਮੀਂਦਾਰ ਸੀਗਾ। ਮੇਰੀ ਵੀਡੀਓ ਤੇ ਮੇਰੇ ਪੇਜ ਤੇ ਹੀ ਪਾਈ ਹੋਈ ਹੈ, ਜਾ ਕੇ ਚੈੱਕ ਕਰ ਲਿਓ। ਉਹ ਬੰਦੇ ਦਾ ਨੰਬਰ ਵੀ ਬੋਲਿਆ ਤੇ ਪੁੱਛ ਲਿਓ। ਉਹ ਰਿਸ਼ਤੇਦਾਰੀ ਚਲਾਈ ਸੀ ਬਾਈ ਜੀ ਉਹਨੂੰ, ਕੀ ਕਹਿੰਦਾ 45 ਰੁਪਏ ਦਾ ਪੀਸ 55 ਵਾਲਾ। ਸਾਡੀ ਸਾਰਿਆਂ ਨਾਲ ਰਿਸ਼ਤੇਦਾਰੀ ਹੈ ਤੁਹਾਡੇ ਨਾਲ। ਸਾਡਾ ਸਿਰਫ 50 ਪੈਸੇ ਦੇ ਹਿਸਾਬ ਨਾਲ ਮਾਲ ਹੈ ਜੀ, 12 ਨਾਲ 12 ਫ੍ਰੀ ਜੀ। ਅੱਜ ਜਿਵੇਂ ਕਾਪੀ ਹੈ, ਆ ਸਲਾਈ ਵਾਲੀ ਕਾਪੀ ਆ ਸੇ ਬਾਈ ਜੀ, ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ ਜੀ।
ਚਲੋ ਜੀ, ਚੱਲਦਾ ਚੱਲਦਾ ਲਾਈਵ ਸ਼ੇਅਰ ਕਰ ਦਿਓ ਜੀ, ਇਹ ਬਹੁਤ ਵੱਡਾ ਪਰਦਾ ਫਾਸ਼ ਕਰ ਰਿਹਾ।
ਆਹ ਕਾਪੀ 12 ਨਾਲ 12 ਤਾਂ ਦੂਰ ਦੀ ਗੱਲ ਹੈ ਜੀ, ਇਸ ਵਾਰ 12 ਨਾਲ 15 ਫ੍ਰੀ ਕਰਤੀਆਂ, 120 ਪੇਜ ਦੀ ਕਾਪੀ ਜੀ।
ਵਾਹ ਜੀ ਵਾਹ।
ਬਾਈ ਜੀ ਇੱਕ ਚੀਜ਼ ਹੋਰ ਹੈ, ਲੋਕਾਂ ਦੀ ਕਿਸੇ ਦੀ 108 ਪੇਜ ਦੀ ਹੈ, ਕਿਸੇ ਦੀ 110 ਪੇਜ ਦੀ ਹੈ, ਆਪਣੀ ਪ੍ਰੋਪਰ 120 ਪੇਜ ਦੀ ਕਾਪੀ ਹੈ ਇਹ।
ਜੀ। ਦੇਖੋ, ਸਭ ਤੋਂ ਵਧੀਆ ਗੱਲ ਆਪਾਂ ਨੂੰ ਇੱਕ ਇਹ ਲੱਗੀ ਹੈ, ਲਿਖਿਆ ਕੁਝ ਹੋਰ ਹੁੰਦਾ ਤੇ ਇੱਥੇ ਕੁਝ ਹੋਰ ਛਪਿਆ ਹੁੰਦਾ, ਮਤਲਬ ਦਿੰਦੇ ਕੁਝ ਹੋਰ ਹੈ।
ਆ ਮੇਰਾ ਵੱਡਾ ਭਾਈ ਆ ਗਿਆ ਜੀ, ਆ ਇਹ ਵੀ YouTube blogger ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਠੀਕ ਹੈ।
ਇਹਨੇ ਵੀ ਕਦੇ ਵੀ ਆਪਣੇ ਤੋਂ ਪੰਜੀ ਲੈ ਕੇ ਵੀਡੀਓ ਨਹੀਂ ਕੀਤੀ।
ਵਾਹ ਜੀ ਵਾਹ।
ਬਾਈ ਆ ਖੜਿਆ, ਜੇ ਕੋਈ ਤੇਰੇ ਪੇਜ ਤੇ ਕਿਸੇ ਨੇ ਕਿਹਾ ਹੋਵੇ ਵੀ ਬੰਦਾ ਮਾੜਾ ਜਾਂ ਗਲਤ ਕੰਮ ਕਰਦਾ, ਦੱਸੋ, ਆ ਲਾਈਵ ਹੋ ਕੇ ਕਹਿ ਦਿਓ ਯਾਰ ਜਿਹੜੀ ਕੋਈ ਗੱਲਬਾਤ ਹੈ।
ਚੱਲ ਕੋਈ ਚੱਕਰ ਹੀ ਨਹੀਂ ਹੈਗਾ, ਲੈ ਜਾ ਤਾਂ।
ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਬਾਈ ਆ ਜਾਓ, ਜਿਹੜੇ ਮੇਰੇ ਵਾਂਗੂ ਮਿਡਲ ਕਲਾਸ ਦੇ ਆ ਉਹ ਤਾਂ ਸਾਰੇ ਪੱਕਾ ਆ ਜਾਓ। ਐਦੂ ਸਸਤਾ ਸਮਾਨ ਨਾ ਤਾਂ ਕਿਤੇ ਮਿਲੇ ਤੇ ਨਾ ਹੀ ਮਿਲਣਾ, ਨਾ ਹੀ ਦੱਸੇ ਬਾਈ, ਇੰਨਾ ਸਸਤਾ ਕਿਤੋਂ ਕੁਛ ਨਹੀਂ ਮਿਲਦਾ।
ਨਾ ਹੀ ਕੋਈ ਦੱਸੇ ਇਹ ਜਿਹੇ ਰਾਜ।
ਇਹ ਕੋਈ ਐਂ ਨਹੀਂ ਹੈਗਾ ਮੈਂ ਵੀਡੀਓ, ਹਾਂ ਹਜੇ ਮੈਂ ਇਹਨੂੰ ਆਖਿਆ ਸੀ ਮੈਂ ਵੀ ਤੂੰ ਲੈ ਲਿਆ ਕਰ 10%, ਜੇ ਹੁਣ 100 ਦੀ ਚੀਜ਼ ਆ ਸਾਥੋਂ 10 ਕਮਾ ਲੇਗਾ, ਕੋਈ ਫਰਕ ਨਹੀਂ ਪੈਂਦਾ।
ਆ ਬਾਈ ਮੈਨੂੰ ਕਹਿੰਦਾ ਹੁੰਦਾ 10% ਲੈ ਲੈ, ਮੈਂ ਕਹਿੰਦਾ ਨਹੀਂ ਯਾਰ ਆਪਾਂ 5 ਦੀ ਕੰਮ ਕਰਾਂਗੇ।
ਦੂਜੇ ਆਪਾਂ ਤੋਂ 60 60 70 70 ਕਮਾਈ ਜਾਂਦੇ ਆ ਉਹੀ ਕਹਾ।
ਉਹਨਾਂ ਨਾਲੋਂ ਠੀਕ ਆ।
ਹਾਂ, ਪਰ ਇਹ ਮੰਨਿਆ ਨਹੀਂ, ਇਹ ਕਹਿੰਦਾ ਆਏ ਰੇਟ ਤੇ ਹੀ ਚੱਲਣ ਦੇ, ਬਸ 5% ਨਾਲ ਰੱਖ ਕੇ ਵੇਚੀ ਜਾਂਦਾ। ਇਹਦਾ ਵੀ ਧੰਨਵਾਦ ਆ ਆਪਾਂ ਨੂੰ ਇੰਨੀ ਮਦਦ ਕਰਨ ਲਈ ਸਾਰਿਆਂ ਨੂੰ। ਪਰ ਆ ਜਾਓ ਬਈ ਇੱਕ ਵਾਰੀ ਮੇਰੇ ਕਹੇ ਤੋਂ ਜ਼ਰੂਰ ਆਇਓ, ਆ ਕੇ ਦੇਖ ਕੇ ਜੇ ਤੁਹਾਨੂੰ ਕੁਝ ਵੀ ਲੱਗਿਆ ਤਾਂ ਜਦੋਂ ਮਰਜ਼ੀ ਆਪਣੇ ਚੈਨਲ ਤੇ ਆ ਕੇ ਕਮੈਂਟ ਕਰ ਦਿਓ। ਮੈਂ ਸਭ ਤੋਂ ਪਹਿਲਾਂ ਗਲ 'ਚ ਹੱਥ ਮੈਂ ਹੀ ਪਾਉਂਗੀ ਵੀ ਜੇ ਕੋਈ ਮੰਨ ਲਾ ਕੁਝ ਵੀ ਉਹ ਕਰੂ।
ਬਾਈ ਜੀ ਇਹਦੇ ਨਾਲ ਆਹ ਪੱਤਾ ਜਿਵੇਂ ਮੈਂ 60 ਰੁਪਏ ਦਾ ਦਿੰਦਾ ਬਾਈ ਜੀ, ਠੀਕ ਹੈ।
ਇਹ ਬਹੁਤ ਵੱਡੀ ਗੱਲ ਹੈ ਕਿਉਂਕਿ।
ਆਹ ਦੂਜੇ ਪੱਤੇ ਹੈ ਜੀ, ਇੱਕ ਮਿੰਟ ਦਿਖਾਈ ਦਿੰਦਾ ਜੀ। ਆਹ ਮੈਂ ਦਿੰਦਾ ਜੀ, ਕੀ ਕਹਿੰਦਾ, 6.5 ਰੁਪਏ ਦਾ, ਠੀਕ ਹੈ ਕਿ ਨਹੀਂ?
ਵਾਹ ਜੀ ਵਾਹ।
ਉਸੇ ਤਰ੍ਹਾਂ ਆਹ ਜੱਫੀ ਜੈਲ ਹੈ ਜੀ, ਆਹ 70 ਰੁਪਏ ਦਾ ਦਿੰਦਾ, ਜਿਹਨੇ ਡੱਬਾ ਲੈਣਾ 650 ਰੁਪਏ ਦਾ 100 ਪੀਸ ਦਾ।
ਦੇਖੀ ਚਲੋ, ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰ ਦਿਓ ਜੀ।
ਇਸੇ ਤਰ੍ਹਾਂ ਜਿਹੜਾ ਮਰਜ਼ੀ ਆਹ ਮੂਵ ਹੈ ਜੀ,
ਉਹ ਕਰਤਾ ਸੀ ਆਪਣੇ।
ਇਹ ਮੈਂ 70 ਰੁਪਏ ਦਾ ਪੱਤਾ ਦਿੰਦਾ ਜੀ, 650 ਦਾ ਡੱਬਾ ਦਿੰਦਾ ਜੀ।
ਵਾਹ ਜੀ ਵਾਹ।
ਇੱਕ ਚੀਜ਼ ਹੋਰ ਕਹਿਣਾ, ਜੇ ਕੋਈ ਬੰਦਾ ਕਹਿੰਦਾ ਸਸਤਾ ਆਉਂਦਾ, 5 ਰੁਪਈਆ ਦਾ ਆਉਂਦਾ, ਕੋਈ ਉਹਦਾ ਆਉਂਦਾ, ਉਹਨੂੰ ਕਹ ਬਿਲਿੰਗ ਕਰਕੇ ਦੇ, ਕਿੰਨੇ ਕਿੰਨੀ ਕਰਦਾ ਉਨੀ ਲੈ ਲਾਂਗੇ। ਆ ਬਾਈ ਜੀ ਕਾਪੀ ਵਾਲੀ ਗੱਲ ਫੇਰ ਕਰਾਰੀ ਆ ਜਾਂਦੀ ਹੈ ਵਿੱਚ। ਆ ਕਿੱਧਰ ਗਈ?
ਵੀਡੀਓ ਸ਼ੇਅਰ ਕਰ ਦਿਓ ਬਾਈ, ਪਰਦਾ ਫਾਸ਼ ਹੋ ਰਿਹਾ ਮਾਨਸਾ ਦੇ ਬੁੱਕ ਡਿਪੂ ਦਾ ਤੇ ਤੁਹਾਨੂੰ ਦਿਖਾ ਰਹੇ ਹਾਂ, ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਵੀਡੀਓ ਜਲਦੀ ਜਲਦੀ ਸ਼ੇਅਰ ਜ਼ਰੂਰ ਕਰੀ ਚੱਲੋ।
ਆਹ ਬਾਈ ਜੀ ਕਾਪੀ ਹੈ ਜੀ। ਜਿਹੜਾ ਕੋਈ ਕਹਿੰਦਾ ਹੋਇਆ ਵੀ ਅਮਨ ਕੋਲੇ, ਮੈਂ ਉਹਨੂੰ ਪੱਕਾ ਬਿੱਲ ਸ਼ੇਅਰ ਕਰਕੇ, ਜੇ ਕਿਸੇ ਵੀਰ ਨੇ ਕੋਈ ਮੈਨੂੰ ਚੈਲੰਜ ਕਰਦਾ ਹੋਇਆ, ਮੈਂ ਉਹਦਾ ਚੈਲੰਜ ਐਕਸੈਪਟ ਕਰਦਾ ਜੀ। ਇੱਕ ਨਾ ਦੋਸਤ ਸੀ, ਕਹਿੰਦਾ ਮੇਰਾ ਜੀਜਾ ਕਹਿੰਦਾ ਯਾਰ, ਕਹਿੰਦਾ ਸਾਡਾ ਪ੍ਰਾਹੁਣਾ ਕਹਿੰਦਾ ਉੱਥੇ ਮਾਲ ਸਸਤਾ ਮਿਲਦਾ। ਮੈਂ ਕਿਹਾ ਤੁਹਾਡੇ ਪ੍ਰਾਹੁਣੇ ਨੂੰ ਲਿਆ ਭਰਾਵਾ। ਉਹ ਮੁੜ ਕੇ ਮੇਰੇ ਕੋਲ ਆਉਣੋਂ ਹੀ ਹਟ ਗਿਆ, ਪਤੰਦਰ ਦਾ ਗੁੱਸਾ ਕਰ ਗਿਆ ਇਸ ਗੱਲ ਦਾ ਵੀ। ਉਸ ਨੂੰ ਬਾਈ ਜੀ ਮੈਂ ਕਹਿਣਾ, ਜਿਹੜਾ ਮਰਜ਼ੀ ਵੀਰ ਹੈ, ਜੇ ਕਿਸੇ ਨੂੰ ਕੋਈ ਡਾਊਟ ਹੈ ਮੇਰੇ ਕੋਲੇ ਆ ਜਾਓ, ਆਪਾਂ ਤੁਹਾਨੂੰ ਬਹਿ ਕੇ ਪੱਕਾ ਬਿੱਲ ਦਿਖਾ ਦਾਂਗੇ। ਜੇ ਕੋਈ ਬੰਦਾ ਆਪਣੇ ਇੱਕ ਪੰਜੀ ਦਾ ਵੀ ਹੇਰ ਫੇਰ ਕਹਦੇ ਵੀ ਹੈਗਾਗਾ, ਆਪਾਂ ਦੇਣਦਾਰ ਹੋਵਾਂਗੇ ਬਾਈ ਜੀ ਤੁਹਾਡੇ। ਹੋਰ ਦੱਸੋ
ਦੇਖੋ ਜੀ, ਸਭ ਤੋਂ ਵੱਡੀ ਗੱਲ ਇਹ ਹੈ ਵੀ ਜਿਹੜੇ ਵੀ ਕੋਈ ਸਮਾਜ ਸੇਵੀ ਜਾਂ ਜਿਹੜੇ ਬਹੁਤ ਇਕੱਠਾ ਮਾਲ ਚੱਕਣਾ ਚਾਹੁੰਦੇ ਆ, ਮੈਂ ਕਹਿੰਦਾ ਇੱਥੇ ਆਓ ਤੁਸੀਂ ਮਾਨਸਾ ਤਿੰਨ ਕੋਨੀ ਤੇ ਡਿਪੂ ਸਟੋਰ ਹੈ ਜਿਹੜਾ ਅਮਨ ਬਾਈ ਦਾ ਸਟੋਰ ਹੈ ਜਿਹੜਾ, ਤੇ ਇੱਥੇ ਬਹੁਤ ਸਸਤੀ ਮਤਲਬ ਕਾਪੀਆਂ ਕਿਤਾਬਾਂ ਮਿਲਦੀਆਂ। ਤੇ ਜਿਹੜੇ ਸਮਾਜ ਸੇਵੀ ਹੈ, ਗਰੀਬ ਬੱਚਿਆਂ ਨੂੰ ਜਿਹੜੀ ਕਾਪੀਆਂ ਕਿਤਾਬਾਂ ਵੰਡਦੇ ਆ, ਉਹ ਵੀ ਇੱਥੇ ਆਉਣ, ਤੇ ਜਿਹੜੇ ਮਿਡਲ ਪਰਿਵਾਰ ਹੈਗੇ ਆ ਬੱਚਿਆਂ ਵਾਸਤੇ ਕਾਪੀਆਂ ਕਿਤਾਬਾਂ ਲੈਣੀਆਂ, ਉਹ ਵੀ ਇੱਥੇ ਆਉਣ, ਕਿਉਂਕਿ ਬਹੁਤ ਵੱਡਾ ਫਾਇਦਾ, ਬਹੁਤ ਵੱਡਾ ਘਪਲਾ ਹੋ ਰਿਹਾ ਵੱਡੇ ਵੱਡੇ ਡਿਪੂਆਂ ਤੇ, ਯਾਨੀ ਬਹੁਤ ਬਹੁਤ ਮਹਿੰਗੇ ਰੇਟ ਦੇ ਕੇ ਕਾਪੀਆਂ ਵੇਚੀਆਂ ਜਾਂਦੀਆਂ। ਤੇ ਇੱਥੇ ਆ ਕੇ ਬਹੁਤ ਚੰਗਾ ਲੱਗਿਆ। ਤੇ ਹੋਰ ਕੁਛ ਬਾਈ?
ਬਾਈ ਜੀ, ਤੁਸੀਂ ਕਿਸੇ ਵੀ ਆਈਟਮ ਦਾ ਰੇਟ ਪੁੱਛੋ ਜੀ ਮੇਰੇ ਤੋਂ, ਮੈਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ। ਹੁਣ ਜਿਵੇਂ ਰਾਵੜ ਹੀ ਹੈ, ਇੱਕ ਆਮ ਬੰਦੇ ਨੂੰ ਉਹ ਰਾਵੜ 'ਚ ਹੀ ਮੰਜੀ ਜਾਂਦੇ ਨੇ। ਆਹ ਸੀ ਬਾਈ ਜੀ ਰਾਵੜ, ਆਹ ਰਾਵੜ ਦੇਖੋ ਜੀ, ਇਹ 65 ਪੈਸੇ ਦੇ ਹਿਸਾਬ ਨਾਲ 100 ਪੀਸ ਦਾ ਡੱਬਾ ਜੀ, 65 ਰੁਪਈਆ ਦਾ ਦਿੰਦੇ ਆ ਜੀ ਆਪਾਂ, ਠੀਕ ਹੈ ਜੀ।
ਜੀ। ਵਾਹ ਜੀ।
ਜੇ ਕੋਈ ਕਹਿੰਦਾ ਵੀ ਭਾਈ ਇਹਨੂੰ ਕੋਈ ਸਸਤੀ ਆਉਂਦੀ, ਆਪਾਂ 5 ਰੁਪਏ ਨੂੰ ਕੋਈ ਆਉਂਦੀ ਹੋਊਗੀ, 5.5 ਨੂੰ ਆਉਂਦੀ, ਆਪਾਂ ਲੈ ਵੀ ਲਵਾਂਗੇ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ। ਜੇ ਕੋਈ ਦੰਦਾਂ ਮਾਲ ਦੇ ਕੇ ਦਿਖਾਵੇ ਜੀ।
ਠੀਕ ਹੈ
ਇੱਕ ਪਿਛਲੀ ਵਾਰ ਕਮੈਂਟ ਕਰਦੇ ਸੀ ਵੀ ਹੋਲਸੇਲ ਰੇਟ ਆ, ਉਹ ਪਤੰਦਰਾ ਪਹਿਲਾਂ ਮੈਂ ਤੇਰੇ ਵਰਗੇ ਵੀਰ ਭਾਈਆਂ ਤੋਂ ਲੈਂਦਾ ਸੀਗਾ, ਵੱਡੇ ਬੁੱਕ ਡਿਪੂਆਂ ਤੋਂ, ਤਾਂ ਮੈਂ ਉਹ ਰੇਟ ਲਾਉਂਦਾ ਸੀਗਾ। ਹੁਣ ਤਾਂ ਮੈਂ ਡਾਇਰੈਕਟ ਲੈਂਦਾ। ਮੈਂ ਕਹਿਣਾ ਵੀ ਮੈਂ ਹੁਣ ਜਮਾਂ ਨਾ ਮਾਤਰ ਦੀ ਖੇਡਦਾ। ਪਹਿਲਾਂ ਪਿਛਲੀ ਵਾਰ 70 ਦੀ ਸੀ ਬਾਈ, ਹੁਣ ਇੱਕ ਦੀ 65 ਰੁਪਏ ਦੀ ਕਰਤੀ, ਕਿਉਂਕਿ ਆਪਾਂ ਨੂੰ ਸਸਤੀ ਆਈ ਹੈ, ਆਪਣਾ ਸਿੱਧਾ ਮਾਲ ਲੈ ਰਿਹਾ।
ਜੀ। ਕਿਆ ਬਾਤ,
ਸਿੱਧਾ ਲੈਣ 'ਚ ਇੰਨਾ ਫਰਕ ਪੈ ਗਿਆ ਬਾਈ ਜੀ, ਸੋਚ ਕੇ ਦੇਖੋ ਵੀ ਇਹ ਇਦੋਂ ਪਹਿਲਾਂ ਕਿੰਨਾ ਵੱਢ ਦੇਣਗੇ। ਆਹ ਪਿਛਲੀ ਵਾਰ ਤਨਵੀਰ ਸਿੰਘ 45 ਦੀ ਵੇਚੀ ਸੀ, ਇੱਕ ਦੀ 40 ਦੀ ਹੈ।
ਵਾਹ ਜੀ ਵਾਹ, ਕਿਆ ਬਾਤ।
ਆਹ ਦੇਖ ਬਾਈ ਜੀ, ਆਹ ਜਿਹੜਾ ਮਾਲ ਹੈ ਜੀ।
ਕਿਉਂਕਿ ਜਿਹੜੇ ਵਿਚਲੇ ਦਲਾਲ ਸੀ ਉਹ ਨਿਕਲ ਗਏ।
ਬਾਈ ਜੀ ਚਲੋ ਦਲਾਲ ਤਾਂ ਆਪਾਂ ਕਿਸੇ ਨੂੰ ਕਾਹਨੂੰ ਮਾੜਾ ਚੰਗਾ ਕਹਿਣਾ ਆਪਦੇ ਮੂੰਹ ਨਾਲ, ਇਹ ਸਾਨੂੰ ਦੇ ਕੇ ਮਾਲ ਸਾਨੂੰ ਸਾਨ ਕਰ ਦਿੰਦੇ ਵੀ ਤੇਰੇ ਤੋਂ ਅਸੀਂ ਕੁਝ ਕਮਾਇਆ ਨਹੀਂ।
ਠੀਕ ਹੈ,
ਅਸੀਂ ਕਹਿੰਦੇ ਯਾਰ ਜੇ ਤੂੰ ਸਾਡੇ ਨੂੰ ਪਹਿਲਾਂ ਤਾਂ ਸਾਡੇ ਤੋਂ ਨਹੀਂ ਚੱਕ ਦਿੰਦੇ ਸੀ ਤੁਸੀਂ ਰੇਸ, ਗਾਹਕ ਨੂੰ ਤਾਂ ਛੱਡਣਾ ਹੀ ਕੀ ਹੈ। ਆਹ ਹੁਣ ਪਤਾ ਲੱਗਦਾ ਜਦੋਂ ਅਸੀਂ ਕੰਪਨੀ ਨੂੰ ਡਾਇਰੈਕਟ ਮਾਲ ਲੈਂਦੇ ਹਾਂ ਜੀ।
ਠੀਕ ਹੈ ਜੀ।
ਅਸੀਂ ਓਪਨ ਚੈਲੰਜ ਕਰਦੇ ਹਾਂ ਜੀ। ਆਹ ਤੁਹਾਨੂੰ ਵਾਰੀ-ਵਾਰੀ ਗੱਲ ਰਜਿਸਟਰ ਦੀ ਆ ਜਾਂਦੀ ਹੈ ਜੀ। ਆਹ ਰਜਿਸਟਰ ਤੇ ਨਾ ਮੈਂ ਇਸ ਵਾਰ ਮਾਲਕ ਦਾ ਜਾਣ ਕੇ ਨਾਮ ਤੇ ਨੰਬਰ ਲਿਖਵਾਇਆ ਜੀ। ਆ ਪਿੱਛੇ ਜੀ ਮੇਰੇ ਦੋਸਤ ਹੈ ਜੀ, ਉਹਦਾ ਨੰਬਰ ਲਿਖਵਾਇਆ ਹੈਗਾ। ਕਿੱਥੋਂ ਬਣ ਕੇ ਆਇਆ? SBM group ਰਾਈ ਦਿੱਲੀ ਕੋਲੇ ਜੀ, ਉੱਥੋਂ ਬਣ ਕੇ ਆਇਆ ਜੀ।
ਆਹ ਬੰਦਾ ਜਿਹੜੇ ਕਿਸੇ ਨੂੰ ਐਂ ਜੇ ਲੱਗਦਾ ਨਾ ਵੀ ਮੈਨੂੰ ਬਾਹਲੇ ਰੁਪਏ ਕਮਾਏ ਹੋਣਗੇ ਇਹਦੇ ਵਿੱਚ ਜੀ, ਕੋਈ ਬਾਹਲਾ ਵੱਡਾ ਰੱਖਿਆ ਜੀ, ਉੱਥੇ ਜਾ ਕੇ ਟਰਾਈ ਕਰਕੇ ਉੱਥੇ ਪਤਾ ਕਰਿਆ ਵੀ ਜੀ।
ਕਿਆ ਬਾਤ ਹੈ, ਇਹ ਬਹੁਤ ਵੱਡੇ ਕੋਈ ਨਹੀਂ ਦੱਸਦਾ।
ਇਦੋਂ ਉੱਤੇ ਤਾਂ ਨਹੀਂ ਕੁਛ ਬਾਈ ਜੀ।
ਤੇ ਨਾਲ ਦੂਸਰੀ ਗੱਲ ਇਹ ਹੈ ਵੀ ਜਿਹੜੇ ਮਿਡਲ ਪਰਿਵਾਰ ਦੇ ਬੱਚੇ ਪੜ੍ਹਦੇ ਆ, ਉਹਨਾਂ ਦਾ ਜੇ ਇੱਕ ਬੱਚੇ ਦੀਆਂ ਕਾਪੀਆਂ ਕਿਤਾਬਾਂ ਜਾਂਦੀਆਂ ਤੇ ਇੱਕ ਦੀਆਂ ਵੈਸੇ ਫ੍ਰੀ ਆ ਜਾਂਦੀ ਨਾਲ, ਕਿਉਂਕਿ ਇੱਕ ਨਾ ਇੱਕ ਫ੍ਰੀ ਚੱਲ ਰਿਹਾ ਸਾਰਾ ਆਫਰ।
ਬਾਈ ਜੀ, ਮੇਰਾ ਇੱਕ ਹੀ ਮਕਸਦ ਹੈ ਵੀ ਕਿਸੇ ਗਰੀਬ ਵੀਰ ਭਾਈ ਦਾ ਬੱਚਾ ਪੜ੍ਹ ਜੇ, ਬੱਚਿਆਂ ਦਾ ਵੱਧ ਤੋਂ ਵੱਧ ਫਾਇਦਾ ਕਰਨਾ, ਮਾਂ-ਬਾਪ ਦੀ ਜਿਹੜੀ ਜੇਬ ਦੇ ਉੱਤੇ ਆ ਕਾਟਰ ਲੱਗਿਆ ਹੋਇਆ ਉਹਨੂੰ
ਵਾਹ ਜੀ ਵਾਹ,
ਵੀਡੀਓ ਕੋਈ
ਰੋਕਣਾ ਜੀ।
ਕਿਆ ਬਾਤ ਹੈ।
ਤੇ ਵੀਡੀਓ ਚੱਲੀ
ਜਿੱਥੇ ਤੱਕ ਮੈਂ ਕਰ ਸਕਦਾ ਜੀ ਓਨਾ ਕਰੀ ਜਾਂਦਾ ਜੀ। ਬਾਕੀ ਮੈਂ ਇਹ ਚਾਹੁੰਦਾ ਮੇਰਾ ਸਾਥ ਦਿਓ ਬਾਈ ਜੀ, ਵੱਧ ਤੋਂ ਵੱਧ ਮੇਰੀ ਵੀਡੀਓ ਸ਼ੇਅਰ ਕਰ ਦਿਓ, ਆਹ ਤਨਵੀਰ ਬਾਈ ਦੀ ਵੀਡੀਓ ਸ਼ੇਅਰ ਕਰ ਦਿਓ।
ਨਹੀਂ
ਜੇ ਕੋਈ ਬਾਈ ਕਿਸੇ ਨੂੰ ਡਾਊਟ ਹੈ, ਜਦੋਂ ਮਰਜ਼ੀ ਮੇਰੇ ਕੋਲ ਆ ਜਾਓ।
ਕਾਪੀਆਂ ਲੈ ਲਈਆਂ
ਆਹ ਤਨਵੀਰ ਬਾਈ ਨੂੰ ਥੱਲੇ ਕਮੈਂਟ ਕਰ ਦਿਓ, ਨਾਲ ਲੈ ਕੇ ਆ ਜਾਓ। ਹੋਰ ਦੱਸੋ ਬਾਈ ਜੀ।
ਠੀਕ ਹੈ ਜੀ।
ਹੈ।
ਸੋ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਹਾਲੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਓਪਨ ਕਰ ਲਓ, ਤਾਂ ਕਿ ਜਿਹੜੀਆਂ ਆਉਣ ਵਾਲੀਆਂ ਵੀਡੀਓ ਉਹ ਤੁਹਾਡੇ ਕੋਲੇ ਪਹੁੰਚ ਸਕਣ। ਅਸੀਂ ਇਸ ਟਾਈਮ ਖੜ੍ਹੇ ਹਾਂ ਜੀ ਮਾਨਸਾ ਸ਼ਹਿਰ ਦੇ ਵਿੱਚ, ਇੱਧਰ ਨੇੜੇ ਤਿੰਨ ਕੋਨੀ, ਇੱਧਰ ਮਾਨਸਾ ਸ਼ਹਿਰ ਹੈ ਤੇ ਸਾਹਮਣੇ ਜਿਹੜੀ ਰਿਹਾਇਸ਼ ਹੈ ਡਿਪਟੀ ਕਮਿਸ਼ਨਰ, ਸਾਹਮਣੇ ਬਿਲਕੁਲ ਡਿਪੂ ਹੈ ਇਹ। ਤੇ ਮੈਂ ਕਹਿੰਦਾ ਵੀ ਸਾਹਮਣੇ ਜਿਹੜੇ ਤੁਸੀਂ ਜਗ੍ਹਾ ਦੇਖ ਰਹੇ ਹੋ, ਸਾਹਮਣੇ ਰਿਹਾਇਸ਼ ਡਿਪਟੀ ਕਮਿਸ਼ਨਰ ਹੈ, ਇੱਧਰ ਤਿੰਨ ਕੋਨੀ ਆ ਗਏ, ਤਿੰਨ ਕੋਨੀ ਤੇ ਆਉਂਦਿਆਂ ਹੀ ਇੱਧਰ ਸਾਹਮਣੇ ਜਿਹੜਾ ਹੈਗਾ ਡਿਪੂ ਹੈ। ਜੇ ਬੱਸ ਸਟੈਂਡ ਤੋਂ ਆਉਂਦੇ ਹੋ ਤੁਸੀਂ ਤਾਂ ਬੱਸ ਸਟੈਂਡ ਤੋਂ ਤਿੰਨ ਕੋਨੀ ਨੂੰ ਆਉਂਦਿਆਂ ਇਹ ਡਿਪੂ ਹੈ ਤੇ ਤੁਸੀਂ ਇੱਥੋਂ ਬਹੁਤ ਜ਼ਿਆਦਾ ਸਸਤੀਆਂ ਕਿਤਾਬਾਂ ਲੈ ਸਕਦੇ ਹੋ। ਤੇ ਦੂਸਰੀ ਗੱਲ ਇੱਕ ਹੋਰ ਹੈ, ਜਿਹੜਾ ਬਾਈ ਦੀਪੂ ਹੁਣੀ ਸਟੋਰ ਚੋਂ ਸਮਾਨ ਚੱਕਦੇ ਆ, ਇਕੱਠੀਆਂ ਕਾਪੀਆਂ ਕਿਤਾਬਾਂ ਚੱਕਦੇ ਆ, ਉਹ ਬੰਦੇ ਅੱਜ ਤੱਕ ਮੈਂ ਵੀ ਪਹਿਲੀ ਵਾਰ ਸੁਣਿਆ ਵੀ ਉਹ ਬੰਦੇ ਇੰਨਾ ਮਾਲ ਚੁੱਕਣ ਦੇ ਨਾਲ ਆਫਰ ਦਿੰਦੇ ਆ। ਸੋ ਇਸ ਕਰਕੇ ਆ ਜਿਹੜਾ ਹੈਗਾ ਨਾ, ਮਤਲਬ ਗਿਫਟ ਮਿਲਦੇ ਆ ਜਿਹੜੇ ਕਾਪੀਆਂ ਕਿਤਾਬਾਂ ਦੇ ਨਾਲ, ਆ ਮਤਲਬ ਗਿਫਟ ਆਇਆ ਅਮਨ ਬਾਈ ਉਹਨਾਂ ਨੂੰ। ਤੇ ਇਹ ਵੀ 31 ਤਰੀਕ ਨੂੰ, 31 ਤਰੀਕ ਸੀ ਨਾ, ਪੁੱਛੋ ਕਿੰਨੀ ਤਰੀਕ ਹੈ?
ਅਮਨ ਵੀਰੇ, ਆਪ ਅੱਗੇ ਤੋਂ ਆਪਾਂ ਲੱਕੀ ਡਰਾ 15 ਮਈ ਨੂੰ
15 ਮਈ ਨੂੰ ਬਾਈ ਜੀ।
15 ਮਈ ਨੂੰ ਆ ਵੀ ਡਰਾ ਆਪਣਾ ਕੱਢ ਰਹੇ ਆ, ਆਪਣੇ ਚੈਨਲ ਤੋਂ ਹੀ ਲਾਈਵ ਚੱਲੂਗਾ, ਕੁਲਵਿੰਦਰ ਸਿੱਧੂ ਤੇ ਵੀ ਚੱਲੂਗਾ, Sukhpreet Singh Vlog ਜੇ ਇੱਥੇ ਹੋਏ ਤੇ ਇੱਥੇ ਚੱਲੂਗਾ ਲਾਈਵ।
ਲਾਈਵ ਚੱਲੂ ਆਪਣੇ ਪੇਜ ਤੋਂ ਲਾਈਵ।
ਤੇ ਦੇਖੋ ਵੱਡੀ ਗੱਲ ਹੈ ਇਹ। ਤੇ ਆ ਕੂਲਰ ਮਤਲਬ 15 ਮਈ ਨੂੰ, 15 ਮਈ ਨੂੰ ਲਾਈਵ ਕੱਢਣਗੇ ਤੇ ਜਿਹਦੇ ਕਰਮਾਂ 'ਚ ਹੋਇਆ ਉਹ ਲੈ ਜਾਊਗਾ। ਬਾਕੀ ਹੋਰ ਵੀ ਬਹੁਤ ਵੱਡੇ ਵੱਡੇ ਨਾਮ ਕੱਢਣੇ ਇਹਨਾਂ ਨੇ। ਸੋ ਦੱਬ ਕੇ ਵੀਡੀਓ ਸ਼ੇਅਰ ਕਰ ਦਿਓ ਤੇ ਬਾਈ ਦੀ ਫੁੱਲ ਸਪੋਰਟ ਕਰੀਏ। ਇਹੋ ਜਿਹੇ ਬਾਈ ਜਿਹੜੇ ਚੰਗੀਆਂ ਚੀਜ਼ਾਂ ਦੱਸਣ ਵਾਲੇ, ਚੰਗੀਆਂ ਗੱਲਾਂ ਸਮਾਜ ਵਾਸਤੇ, ਤੇ ਉਹਨਾਂ ਨੂੰ ਸਪੋਰਟ ਕਰਿਆ ਕਰੋ। ਧੰਨਵਾਦ ਜੀ।
ਕਰਿਆ ਨਹੀਂ ਸੀ ਬੰਦ।
ਆਪਾਂ ਨੂੰ ਆਉਂਦੇ ਨਹੀਂ।